ਹਸ਼ਰ ਤੱਕ ਪੰਜਾਬ ਨਹੀਂ ਭੁੱਲ ਸਕਦਾ, ਹਸ਼ਰ ਤੱਕ ਪੰਜਾਬ ਨਹੀਂ ਭੁੱਲ ਸਕਦਾ, ਜੋ ਕੁਝ ਹੋਇਆ ਸੀ ਕਦੇ ਸਰਹੰਦ ਅੰਦਰ। ਕਿਸੇ ਚਿਣੇ ਤੇ ਕਿੱਸੇ ਚਿਣਾਏ ਸਨ ਨੂਰੇ ਨਜ਼ਰ ਦਸਮੇਸ਼ ਦੇ ਕੰਧ ਅੰਦਰ। ਬਾਬਾ ਸੀਸ ਦੇ ਨਾਲ ਨਿਭਾਈ ਸੋਹਣੀ, ਬਾਬਾ ਸੀਸ ਦੇ ਨਾਲ ਨਿਭਾਈ ਸੋਹਣੀ, ਧੜਕੇ ਜਨਾਨਾ ਪ੍ਰੇਮ ਦੇ ਪੰਧ ਅੰਦਰ। ਜਾਂਦੇ ਹੋਏ ਆਨੰਦ ਨੂੰ ਨਾਲ ਲੈ ਗਏ, ਗਮੀ ਛੱਡ ਗਏ ਪੁਰੀ ਆਨੰਦ ਅੰਦਰ। ਤੱਕ ਕੇ ਜਿਨ੍ਹਾਂ ਨੂੰ ਸੀ ਦੁਨੀਆ ਬੋਲ ਉੱਠੀ, ਤੱਕ ਕੇ ਜਿਨ੍ਹਾਂ ਨੂੰ ਸੀ ਦੁਨੀਆ ਬੋਲ ਉੱਠੀ, ਸਾਹਿਬਜ਼ਾਦੇ ਨਹੀਂ ਅੱਖ ਮਹਿਤਾਬ ਦੀ ਏ। ਡੁੱਲ੍ਹਾਂ ਨਾਜ਼ੁਕ ਮਾਸੂਮਾਂ ਦਾ ਖੂਨ ਤੱਕ ਕੇ ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਏ। ਇਸ ਪੰਜਾਬ ਦੀ ਧਰਤ ਨੇ ਬੱਚਿਆਂ ਦੇ ਇੱਕ ਕਤਲ ਨਹੀਂ, ਇਸ ਪੰਜਾਬ ਦੀ ਧਰਤ ਨੇ ਬੱਚਿਆਂ ਦੇ ਪੈਂਦੇ ਮਾਵਾਂ ਦੇ ਗਲਾਂ ਵਿੱਚ ਹਾਰ ਦੇਖੇ। ਇਨ ਦਸਮੇਸ਼ ਦੇ ਜਿਗਰ ਦੇ ਟੋਟਿਆਂ ਦੇ ਟੋਟੇ ਹੁੰਦੇ ਚਮਕੌਰ ਵਿਚਕਾਰ ਦੇਖੇ। ਖੱਲਾਂ ਲਹਿੰਦੀਆਂ ਤੇ ਬੰਦ ਬੰਦ ਕੱਟ ਹੁੰਦੇ, ਖੱਲਾਂ ਲਹਿੰਦੀਆਂ ਤੇ ਬੰਦ ਬੰਦ ਕੱਟ ਹੁੰਦੇ, ਚੜ੍ਹਦੇ ਚਰਖੜੀਆਂ ਤੇ ਬਾਰ ਬਾਰ ਦੇਖੇ। ਇਸ ਪੰਜਾਬ ਦੀ ਧਰਤੀ ਨੇ ਜੰਡਾਂ ਦੇ ਨਾਲ ਜਿਉਂਦੇ ਸਿੱਖ ਸੜਦੇ ਕਈ ਵਾਰ ਦੇਖੇ। ਇਹ ਪੰਜਾਬ ਦੀ ਧਰਤੀ ਨਹੀਂ ਸੱਚ ਜਾਣੋ, ਇਹ ਪੰਜਾਬ ਦੀ ਧਰਤੀ ਨਹੀਂ ਸੱਚ ਜਾਣੋ, ਖਿੱਚੀ ਹੋਈ ਤਸਵੀਰ ਅਜਾਬ ਦੀ ਏ। ਕਰ ਕਰ ਯਾਦ ਆਪਣੀ ਪਿਛਲੀ ਹੱਡ ਬੀਤੀ, ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਜਦੋਂ ਡਿੱਗੀ ਸਰਹੰਦ ਦੀ ਕੰਧ ਫਟ ਕੇ, ਸਾਹਿਬਜ਼ਾਦੇ ਜਦੋਂ ਚਿਣੇ ਜਾ ਰਹੇ ਆ ਤੇ ਦੀਵਾਰ ਡਿੱਗ ਪਈ। ਜਦੋਂ ਡਿੱਗੀ ਸਰਹੰਦ ਦੀ ਕੰਧ ਫਟ ਕੇ, ਉਦੋਂ ਜ਼ੁਲਮ ਦੀ ਸਮਝੋ ਦੀਵਾਰ ਡਿੱਗ ਪਈ। ਛੁੱਟੀ ਕਲਮ ਬੇਅਦਲ ਦੇ ਹੱਥ ਵਿੱਚੋਂ, ਹੱਥੋਂ ਡਿੱਗਦਿਆਂ ਹੀ ਮੂੰਹ ਦੇ ਭਾਰ ਡਿੱਗ ਪਈ। ਸਿੱਖ ਕੌਮ ਦਾ ਕੁਝ ਨਾ ਵਿਗਾੜ ਸਕੀ, ਸਿੱਖ ਕੌਮ ਦਾ ਕੁਝ ਨਾ ਵਿਗਾੜ ਸਕੀ, ਆਖਰ ਹਾਰ ਕੇ ਖੂਨੀ ਤਲਵਾਰ ਡਿੱਗ ਪਈ। ਅੱਗੇ ਸੱਚ ਦੇ ਕੂੜ ਨਹੀਂ ਠਹਿਰ ਸਕਦਾ, ਥੋੜ੍ਹੇ ਚਿਰ ਵਿੱਚ ਜ਼ਾਲਮ ਸਰਕਾਰ ਡਿੱਗ ਪਈ। ਕਲਗੀਧਰ ਦੇ ਪੰਥ ਦੀ ਸ਼ਾਨ ਅੱਗੇ ਸ਼ਾਨ ਮਾਤ ਪੈਂਦੀ ਆਫਤਾਬ ਦੀ ਏ। ਨਲੂਏ ਵਰਗਿਆਂ ਸ਼ੇਰਾਂ ਨੂੰ ਯਾਦ ਕਰਕੇ ਰੋਂਦੀ ਅਜੇ ਤੱਕ ਧਰਤ ਪੰਜਾਬ ਦੀ ਏ। ਇਸ ਪੰਜਾਬ ਦੀ ਧਰਤ ਨੇ ਸ਼ੇਰ ਦੇਖੇ, ਜ਼ਾਲਮ ਦੇਖ ਕੇ ਜਿਨ੍ਹਾਂ ਤੋਂ ਧੜਕਦੇ ਸਨ। ਉਦੋਂ ਬਿਜਲੀ ਨੂੰ ਸੀ ਕੜਕਣਾ ਭੁੱਲ ਜਾਂਦਾ, ਜਦੋਂ ਜ਼ਾਲਮਾਂ ਤੇ ਸਿੰਘ ਕੜਕਦੇ ਸਨ। ਜ਼ੁਲਮ ਜਬਰ ਗਰੀਬਾਂ ਤੇ ਕਰਨ ਵਾਲੇ, ਜ਼ੁਲਮ ਜਬਰ ਗਰੀਬਾਂ ਤੇ ਕਰਨ ਵਾਲੇ, ਸਦਾ ਖਾਲਸੇ ਦੀ ਅੱਖ ਵਿੱਚ ਰੜਕਦੇ ਸਨ। ਆਪਣੇ ਆਪ ਸੀ ਦੁਸ਼ਮਣ ਦੀ ਧੌਣ ਚੁੱਕਦੀ, ਜਿੱਥੇ ਖਾਲਸੇ ਦੇ ਖੰਡੇ ਖੜਕਦੇ ਸਨ। ਇਸ ਹਕੀਕੀ ਇਤਿਹਾਸ ਦੀ ਸ਼ਾਹਦੀ ਦੇ ਲਈ ਕਾਫੀ ਸ਼ਾਹਦੀ ਖਦਰਾਣੇ ਦੀ ਢਾਬ ਦੀ ਏ। ਕਰ ਕਰ ਪਿਛਲੀਆਂ ਝਾਕੀਆਂ ਕੋਮਲ ਜੀ, ਹੁਣ ਤੱਕ ਅਜੇ ਰੋਂਦੀ ਏ ਧਰਤ ਪੰਜਾਬ ਦੀ ਏ।